ਕਹਿੰਦੇ ਸ਼ੇਰਪੁਰ ਚੌਂਕ ਕਿ ਪਲਟੀ ਕਾਰ, ਦੋ ਪਲਟੀ ਖਾ ਕੇ ਪਹੁੰਚੀ ਕਾਰ ਦੂਜੇ ਸਾਈਡ, ਬਾਲ ਬਾਲ ਬਚੇ ਡਰਾਈਵਰ ਅਤੇ ਸਵਾਰੀਆਂ। ਦੇਖ ਸਕਦੇ ਹੋ ਪਨ ਬੱਸ ਨਾਲ ਹੋਇਆ ਹਾਦਸਾ। ਦੇਖ ਸਕਦੇ ਹੋ ਪੀਐਨਬੀ ਬੱਸ ਨੇ ਬਹੁਤ ਕੋਸ਼ਿਸ਼ ਕੀਤੀ ਪਰ ਗੱਡੀ ਬੜੀ ਤੇਜ਼ ਸੀ ਤੇ ਡਰਾਈਵਰ ਦਾ ਕਹਿਣਾ ਹੈ। ਦੇਖ ਸਕਦੇ ਹੋ ਸ਼ੇਰਪੁਰ ਚੌਂਕ ਦੇ ਪੁਲ ਉੱਪਰ ਪਲਟੀ ਕਾਰ, ਬਾਲ ਬਾਲ ਬਚੇ ਡਰਾਈਵਰ ਅਤੇ ਸਵਾਰੀਆਂ। ਦੇਖ ਸਕਦੇ ਹੋ ਸ਼ੇਰਪੁਰ ਪੁਲ ਉੱਪਰ ਪਲਟੀ ਕਾਰ, ਬਾਲ ਬਾਲ ਬਚੇ ਸਵਾਰੀਆਂ ਤੇ ਡਰਾਈਵਰ। ਗੱਡੀ ਨੰਬਰ ਹੈ ਬਾਹਰਲਾ, ਦੇਖ ਸਕਦੇ ਹੋ P B zero eight D L zero ਪੰਜ ਸੌ ਅਠਵੰਜਾ। ਦੇਖੀਏ ਲੋ।
ਜਿੱਥੇ ਖੜੇ ਹੀ ਆ ਜੀ ਬੱਸ ਆ, ਬੱਸ ਨਾਲ ਦੇ ਬੱਸ ਨੇ ਜਿੱਦਾਂ ਚੱਲ ਕੇ ਚੱਲ ਰਹੀ ਸੀਗੀ, ਇਹ ਪਿੱਛੋਂ ਫਾਸਟ ਆ ਰਹੀ ਕਿਤੇ, ਉੱਥੇ ਨਾਲ ਥੋੜੀ ਜਿਹੀ ਕੋਰਨਰ ਤੇ ਲੱਗੀ ਆ, ਨਾਲ ਹੀ ਗੱਡੀ ਜਿਹੜੀ ਪਲਟ ਗਈ।
ਸਰ, ਕਿਹੜੇ ਚੌਂਕ 'ਚ ਆਇਆ ਹਾਦਸਾ ਇਹ?
ਹਾਂਜੀ।
ਕਿਹੜੇ ਚੌਂਕ 'ਚ ਹਾਦਸਾ ਹੋਇਆ ਸਰ?
ਇਹ ਡਾਬਾ ਕੱਟਦੇ ਸੀ ਆ, ਡਾਬਾ ਕੱਟਦੇ ਜਿਹੜੇ ਮੇਨ ਹਾਈਵੇ ਰੋਡ ਆ, ਉੱਤੇ ਹੋਇਆ।
ਸਰ, ਲੱਗੀ ਕਾਹਦੇ ਨਾਲ ਕਾਰ ਹੈ?
ਇਹ ਬੱਸ ਦੇ ਨਾਲ ਟਕਰਾਈ ਆ ਜੀ। ਆ ਬੱਸ ਆ ਰੋਡਵੇਜ ਦੀ ਬੱਸ ਆ ਜੀ, ਉਹਦੇ ਨਾਲ ਟਕਰਾਈ।
ਤੇ ਦੋਨਾਂ ਸਾਈਡੋਂ ਤੋਂ ਆ ਰਹੇ ਸੀ ਇੱਕ ਚੀਜ਼ ਦੇ?
ਹਾਂਜੀ, ਦੋਨੇ ਇੱਕੋ ਸਾਈਡ ਤੋਂ ਆ ਰਹੇ ਸੀਗੇ ਜੀ।
ਸਰ, ਕੋਈ ਜਾਨੀ ਨੁਕਸਾਨ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਜੀ, ਗੱਡੀ ਪਲਟ ਗਈ, ਸਿੱਧੀ ਕਰਤੀ ਆ ਪਬਲਿਕ ਦੀ ਮਦਦ ਦੇ ਨਾਲ। ਜਾਨੀ ਨੁਕਸਾਨ ਤੋਂ ਪਿੱਛੋਂ ਬੰਦੇ ਸੀਗੇ ਦੋ, ਕੱਢ ਰਹੇ ਆ ਜੀ। ਜਾਨੀ ਨੁਕਸਾਨ ਕੋਈ ਨਹੀਂ ਜੀ, ਸੱਟ ਚੋਟ ਤੋਂ ਬਚਾਅ ਹੋ ਗਿਆ।